ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਇੱਕ ਜਿਹੜਾ ਬਹੁਤ ਹੀ ਮਸ਼ਹੂਰ ਨਾਵਲ ਹੈ ਮੜ੍ਹੀ ਦਾ ਦੀਵਾ, ਤੇ ਇਹਦੇ ਜਿਹੜੇ ਨਾਵਲਕਾਰ ਨੇ ਜਾਂ ਜਿਨ੍ਹਾਂ ਨੇ ਇਹਨਾਂ ਨੂੰ ਲਿਖਿਆ ਉਹ ਨੇ ਗੁਰਦਿਆਲ ਸਿੰਘ। ਤੇ ਬਹੁਤ ਹੀ ਜਿਹੜਾ ਵਧੀਆ ਨਾਵਲ ਹੈ ਜਿਹਨੂੰ ਸਭ ਤੋਂ ਵੱਧ ਗੌਲਿਆ ਗਿਆ। ਗੌਲਣ ਦਾ ਮਤਲਬ ਹੁੰਦਾ ਹੈ ਕਿ ਘੋਖਿਆ ਪੜਤਾਲਿਆ ਗਿਆ, ਸਭ ਨੇ ਪੜ੍ਹਿਆ ਇਹ। ਤੇ ਇਸ ਨਾਵਲ ਬਾਰੇ ਜਿਹੜਾ ਕਿ 1964 ਦੇ ਵਿੱਚ ਲਿਖਿਆ ਗਿਆ ਸੀ, ਜਿੰਨੀ ਇਹਦੇ ਬਾਰੇ ਚਰਚਾ ਹੋਈ ਹੈ ਉਨੀ ਸ਼ਾਇਦ ਕਿਸੇ ਹੋਰ ਨਾਵਲ ਦੇ ਬਾਰੇ ਨਹੀਂ ਹੋਈ। ਤੇ ਇਹ ਗੁਰਦਿਆਲ ਸਿੰਘ ਜੀ ਦਾ ਪਹਿਲਾ ਨਾਵਲ ਸੀ ਮੜ੍ਹੀ ਦਾ ਦੀਵਾ। ਤੇ ਅਸੀਂ ਘੱਟੋ ਘੱਟ 15-16 ਵੀਡੀਓਜ਼ ਦੇ ਵਿੱਚ ਇਹਨੂੰ ਖਤਮ ਕਰਾਂਗੇ, ਕਿਉਂਕਿ ਜਦੋਂ ਅਸੀਂ ਇੱਕ ਵੀਡੀਓ ਦੇ ਵਿੱਚ ਥੋੜ੍ਹਾ ਜਿਹਾ ਕੰਟੈਂਟ ਸੁਣਦੇ ਹਾਂ ਤਾਂ ਸਾਨੂੰ ਵਧੀਆ ਸਮਝ ਆ ਜਾਂਦਾ। ਤੇ ਇਸ ਲਈ ਅਸੀਂ ਜਿਹੜੀਆਂ ਕਈ ਵੀਡੀਓਜ਼ ਨੇ ਉਹਦੇ ਵਿੱਚ ਇਹਨੂੰ ਖਤਮ ਕਰਾਂਗੇ। ਤੇ ਅੱਜ ਇਹਦਾ ਜਿਹੜਾ ਪਹਿਲਾ ਭਾਗ ਹੈ ਉਹ ਅਸੀਂ ਤੁਹਾਨੂੰ ਸੁਣਾਵਾਂਗੇ। ਨੰਦੀ ਨੂੰ ਵਿਹੜੇ ਵਿੱਚ ਬੈਠਿਆਂ ਝੌਲਾ ਪਿਆ। ਕੋਈ ਬੰਦਾ ਸੂਟੀ ਕੇ ਅੰਦਰੋਂ ਨਿਕਲ ਕੇ ਥਾਈ ਵੱਲ ਤੁਰਿਆ ਜਾਂਦਾ ਸੀ। ਉਹਦਾ ਚਿੱਤ ਕਾਹਲਾ ਪੈ ਗਿਆ ਤੇ ਡੰਗੋਰੀ ਚੁੱਕ ਕੇ ਉਹ ਸੂਟੀ ਦੇ ਘਰ ਨੂੰ ਤੁਰ ਪਈ। ਆਉਂਦੀ ਐ ਕਚੀਲ। ਦੂਰੋਂ ਹੀ ਨੰਦੀ ਨੂੰ ਵੇਖ ਕੇ ਮੁਸਕੜੀਏ ਹੱਸਦਿਆਂ ਸੂਟੀ ਨੇ ਹੌਲੀ ਜਿਹੀ ਕਿਹਾ ਤੇ ਨਾਲ ਹੀ ਉੱਚੀ ਦੇਣੇ ਬੋਲੀ, ਪੈਰੀਂ ਪੈਨੀ ਐ ਅੰਬੋ। ਸੂਟੀ ਨੇ ਭਾਂਡੇ ਵਿੱਚੇ ਛੱਡ ਕੇ ਪੀੜ੍ਹੀ ਚੁੱਕ ਲਿਆਂਦੀ ਤੇ ਆਪਣੇ ਕੋਲ ਡਾਹ ਕੇ ਨੰਦੀ ਨੂੰ ਬੈਠਣ ਲਈ ਸੈਨਤ ਕਰਦਿਆਂ ਮੁੜ ਭਾਂਡੇ ਮਾਂਜਣ ਲੱਗ ਪਈ। ਬੁੱਢ ਸੁਹਾਗਣ, ਤੇਰੇ ਬੱਚੇ ਜਿਉਣ, ਤੇਰੇ ਵੀਰ ਜਿਉਣ। ਪੀੜ੍ਹੀ ਤੇ ਬਹਿੰਦਿਆਂ ਨੰਦੀ ਅਸੀਸਾਂ ਦਿੰਦੀ ਰਹੀ। ਫਿਰ ਉਹਨੇ ਡੰਗੋਰੀ ਪਾਸੇ ਰੱਖ ਕੇ ਮੂੰਹ ਸੂਟੀ ਦੇ ਨੇੜੇ ਕਰਕੇ ਹੌਲੀ ਜਿਹੀ ਪੁੱਛਿਆ, ਕੋਈ ਪ੍ਰਾਹੁਣਾ ਆਇਆ ਅੱਜ? ਆਹੋ, ਸੂਟੀ ਨੇ ਉੱਚੀ ਸਾਰੀ ਆਵਾਜ਼ ਵਿੱਚ ਜਵਾਬ ਦਿੱਤਾ। ਮੇਰੀ ਭੂਆ ਦਾ ਪੁੱਤ ਹੈ ਖਾਨਿਓ। ਕਿਵੇਂ ਸੁੱਖ ਨਾਲ ਹੀ ਆਇਆ? ਆਹੋ, ਘੁੱਦੇ ਦਾ ਮੁੰਡਾ ਵੇਖਣ ਆਇਆ। ਵੱਡੀ ਕੁੜੀ ਸੁੱਖ ਨਾਲ ਮੁਟਿਆਰ ਹੈ। ਨੰਦੀ ਚੁੱਪ ਕਰ ਗਈ। ਉਹਦੀਆਂ ਨਿੱਕੀਆਂ ਅੱਖਾਂ ਇੱਕ ਵਾਰ ਰਤਾ ਕੁ ਲਿਸ਼ਕੀਆਂ, ਪਰ ਮੁੜ ਧੁੰਦ ਲੁਕੇ ਤਾਰਿਆਂ ਵਾਂਗ ਮੱਧਮ ਪੈ ਗਈਆਂ। ਕੁੜੇ ਪੁੱਤ। ਕੁਝ ਚਿਰ ਪਿੱਛੋਂ ਨੰਦੀ ਇੰਜ ਬੋਲੀ ਜਿਵੇਂ ਸੂਟੀ ਦੀ ਮਿੰਨਤ ਕਰਦੀ ਹੋਵੇ। ਤੂੰ ਸੁੱਖ ਨਾਲ ਬਾਰੀਂ-ਬਾਰੀਂ ਕੋਹ ਜਾ ਕੇ ਲੋਕਾਂ ਦੇ ਘਰ ਵਸਾ ਤੇ, ਕੋਈ ਆਪਦੇ ਦਿਓਰ ਦਾ ਵੀ ਬੰਨ ਸੁੱਭ ਕਰਾ ਦਿੰਦੀ। ਸੂਟੀ ਦੀ ਮੱਲੋ-ਮੱਲੀ ਹਾਸੀ ਨਿਕਲ ਗਈ, ਪਰ ਨੰਦੀ ਤੋਂ ਮੂੰਹ ਲੁਕਾਉਣ ਲਈ ਉਸਨੇ ਮੁੜਕਾ ਪੂੰਝਣ ਦੇ ਬਹਾਨੇ ਘੁੰਡ ਵਿੱਚ ਖਿੱਚ ਕੇ ਮੂੰਹ ਪੂੰਝ ਲਿਆ।
ਬਹੁਤੀ ਹਾਸੀ ਸੂਟੀ ਨੂੰ ਦਿਓਰ ਸ਼ਬਦ ਸੁਣ ਕੇ ਆਈ। ਨੰਦੀ ਨੇ ਵਿਹੜੇ ਦੀ ਕਿਸੇ ਵਹੁਟੀ ਕੋਲ ਕਦੇ ਆਪਣੇ ਜਗਸੀਰ ਨੂੰ ਤੇਰਾ ਜੇਠ ਨਹੀਂ ਸੀ ਆਖਿਆ, ਪਰ ਉਂਝ ਪੁਰਾਣੀਆਂ ਤੇ ਨਵੀਆਂ ਵਿਆਹੀਆਂ ਸਾਰੀਆਂ ਹੀ ਜਾਣਦੀਆਂ ਸਨ ਕਿ ਉਹਦਾ ਜਗਸੀਰ ਕਈਆਂ ਦੇ ਸਹੁਰਿਆਂ ਪਤਿਓਰਿਆਂ ਦਾ ਹਾਣੀ ਸੀ। ਮੈਂ ਤਾਂ ਬਥੇਰੇ ਤਰਲੇ ਮਾਰਦੀ ਆਂ ਬਈ ਆਪਦੇ ਕਿਸੇ ਭੈਣ ਭਾਈ ਦੇ ਘਰ ਟੁੱਕ ਪੱਕਣ ਲੱਗ ਜੇ, ਪਰ ਕੋਈ ਔਤਰਾ ਆਉਂਦਾ ਹੀ ਨਹੀਂ, ਨੱਕ ਹੀ ਨਹੀਂ ਕਰਦਾ, ਸੂਟੀ ਨੇ ਘੜਿਆ ਘੜਾਇਆ ਜਵਾਬ ਦਿੰਦਿਆਂ ਕਿਹਾ। ਜਿਹਨੂੰ ਆਖੀਂਦਾ ਅੱਗੋਂ ਉਮਰ ਦਾ ਫਾਨਾ ਫਸਾ ਬਹਿੰਦਾ। ਖ਼ਬਰੈ ਲੋਕ ਕੀ ਸਜਾਏ ਜਵਾਕ ਭਾਲਦੇ ਐ। ਉਮਰ ਨੂੰ ਕੀ ਉਹ 90ਆਂ ਦਾ ਹੋ ਗਿਆ? ਕੁੱਤੇ ਦੀ ਬਿਮਾਰੀ ਵੇਲੇ ਦਾ ਜਰਮ ਐ। ਲੋਕਾਂ ਦੇ ਜਿਹੜੇ 70 72 ਵਿਆਹੇ ਜਾਂਦੇ ਐ, ਉਹ ਬਾਹਲੇ ਸੋਹਣੇ ਹੁੰਦੇ ਐ। ਇਹ ਤਾਂ ਕਾਰਨ ਵਾਲੇ ਜਾਣਨ, ਆਪਣੇ ਕੀ ਸਾਰੇ ਐ ਅੰਬੋ। ਨੰਦੀ ਫੇਰ ਚੁੱਪ ਕਰ ਗਈ। ਪਹਿਲਾਂ ਵਾਂਗ ਹੀ ਇੱਕ ਵਾਰ ਫਿਰ ਉਹਦੀਆਂ ਨਿੱਕੀਆਂ ਅੱਖਾਂ ਬਿੰਦ ਦਾ ਬਿੰਦ ਲਿਸ਼ਕੀਆਂ ਤੇ ਮੁੜ ਧੁੰਦਲੀਆਂ ਪੈ ਗਈਆਂ। ਸੂਟੀ ਨੇ ਭਾਂਡੇ ਇਕੱਠੇ ਕੀਤੇ ਤੇ ਟੋਕਰੇ ਵਿੱਚ ਰੱਖ ਕੇ ਦਾਲ ਧਰਨ ਲਈ ਗੋਹੇ ਭੰਨਣ ਲੱਗ ਪਈ। ਉਹਨੂੰ ਪਤਾ ਸੀ ਕਿ ਜੇ ਉਹ ਮੁੜ ਨੰਦੀ ਕੋਲ ਜਾ ਬੈਠੀ ਤੇ ਉਹਨੇ ਦਿਨ ਛਿਪੇ ਤੱਕ ਗੱਲਾਂ ਨਹੀਂ ਮੁੱਕਣ ਦੇਣੀਆਂ। ਜਿੱਦੇਂ ਦੀ ਨੰਦੀ ਵਿਧਵਾ ਹੋਈ ਸੀ, ਉਦੋਂ ਪਿੱਛੋਂ ਤਾਂ ਜਿਵੇਂ ਉਹਨੂੰ ਸ਼ੁਦਾਈ ਹੋ ਗਿਆ ਸੀ। ਜਿਹਦੇ ਕੋਲ ਜਾ ਕੇ ਬਹਿੰਦੀ, ਆਪਣੀਆਂ ਇਹੋ ਗੱਲਾਂ ਛੇੜੀ ਰੱਖਦੀ। ਸਾਰੇ ਵਿਹੜੇ ਦੀਆਂ ਤੀਵੀਆਂ ਉਹਤੋਂ ਅੱਕੀਆਂ ਪਈਆਂ ਸਨ। ਨਾਲੇ ਉੱਚਾ ਸੁਣਨ ਕਰਕੇ ਹੋਰ ਵੀ ਪੱਲਾ ਛੁਡਾਉਣ ਦਾ ਯਤਨ ਕਰਦੀਆਂ ਸਨ। ਜ਼ੋਰ ਨਾਲ ਬੋਲ ਕੇ ਉਹਨੂੰ ਗੱਲ ਸੁਣਾਉਣੀ ਪੈਂਦੀ ਸੀ। ਨੰਦੀ ਵੀ ਹੁਣ ਭਾਵੇਂ ਦੂਜਿਆਂ ਦੇ ਇਸ ਵਤੀਰੇ ਨੂੰ ਸਮਝਣ ਲੱਗ ਪਈ ਸੀ, ਪਰ ਉਹ ਤੋਂ ਘਰੇ ਵੀ ਟਿਕ ਕੇ ਨਹੀਂ ਸੀ ਬੈਠਿਆ ਜਾਂਦਾ। ਸਾਰਾ ਦਿਨ ਸੁੰਨੇ ਘਰ ਵਿੱਚ ਬੈਠੀ ਨੂੰ ਡਰ ਆਉਣ ਲੱਗ ਪੈਂਦਾ। ਹਾਰ ਕੇ ਜਿੱਧਰ ਨੂੰ ਮੂੰਹ ਆਉਂਦਾ, ਉੱਠ ਕੇ ਤੁਰ ਪੈਂਦੀ। ਪਰ ਅੱਗੋਂ ਲੋਕਾਂ ਦੀਆਂ ਚੁਭਵੀਆਂ ਗੱਲਾਂ ਤੇ ਮਸ਼ਕਰੀਆਂ ਸੁਣ ਕੇ ਉਹਦਾ ਚਿੱਤ ਭੈੜਾ ਪੈ ਜਾਂਦਾ। ਬਿੰਦ ਝੱਟ ਬਹਿ ਕੇ ਮੁੜ ਆਪਣੇ ਸਿਵਿਆਂ ਵਰਗੇ ਘਰ ਵਿੱਚ ਆ ਬਹਿੰਦੀ। ਹੁਣ ਵੀ ਸੂਟੀ ਦਾ ਰੁੱਖ ਵੇਖ ਕੇ ਉਹ ਬਿੰਦ ਕੁ ਤਾਂ ਬੈਠੀ ਰਹੀ, ਫਿਰ ਆਪੇ ਹੀ ਉੱਠ ਖੜੋਤੀ ਤੇ ਡੰਗੋਰੀ ਦੇ ਸਹਾਰੇ ਤੁਰਨ ਲੱਗਿਆਂ ਉਹਨੇ ਲੰਮਾ ਸਾਰਾ ਹੌਂਕਾ ਭਰਿਆ, "ਰਾਮ ਤੂੰ ਹੀ।" ਜਦੋਂ ਉਹ ਸੂਟੀ ਦੀ ਦੇਹਲੀ ਟੱਪਣ ਲੱਗੀ ਤਾਂ ਉਹਨੂੰ ਜਾਪਿਆ ਸੂਟੀ ਨੇ ਮੁੜ ਉਹ ਸ਼ਬਦ ਆਖੇ ਸਨ ਜਿਹੜੇ ਉਸ ਕਿੰਨੀ ਵਾਰੀ ਪਹਿਲਾਂ ਉਦੋਂ ਸੁਣੇ ਸਨ ਜਦ ਉਹਨੂੰ ਚੰਗਾ ਸੁਣਦਾ ਹੁੰਦਾ ਸੀ। ਭਾਲਦੀ ਐ ਇੱਥੋਂ ਡੋਲੇ, ਫੇਰ ਤਾਂ ਜਾਣੀ ਦੀ ਤੱਗੇ ਕਰਾ ਕੇ ਪਾਊਗੀ ਡੋਲੀਓਂ ਉਤਰਦੀ ਨੂੰਹ ਨੂੰ। ਨੰਦੀ ਨੂੰ ਹੋਰ ਝੌਲਾ ਦਿਸਣ ਲੱਗ ਪਿਆ। ਉਹਦੀ ਕੁੱਬੀ ਪਿੱਠ ਵਿੱਚ ਪੀੜ ਹੋਣ ਲੱਗ ਪਈ। ਕੰਧ ਨਾਲ ਖੱਬਾ ਹੱਥ ਘਸਾਉਂਦਿਆਂ ਤੇ ਸੱਜੇ ਹੱਥ ਡੰਗੋਰੀ ਸਹਾਰੇ ਆਪਣੇ ਆਪ ਨੂੰ ਬੋਚਦਿਆਂ ਉਹ ਹੌਲੀ-ਹੌਲੀ ਤੁਰਨ ਲੱਗ ਪਈ। ਘਰ ਆ ਕੇ ਇੰਜ ਮੰਜੀ ਉੱਤੇ ਡਿੱਗ ਪਈ ਜਿਵੇਂ ਉਹਦੇ ਅੰਗਾਂ ਵਿੱਚੋਂ ਉੱਕਾ ਹੀ ਸਾਹ ਸੱਤ ਨਿਕਲ ਗਿਆ ਹੋਵੇ। ਹੇ ਰਾਮ! ਉਸਨੇ ਫਿਰ ਇੱਕ ਲੰਮਾ ਹੌਂਕਾ ਲਿਆ ਤੇ ਆਪ ਮੁਹਾਰੇ ਇੰਜ ਬੋਲਣ ਲੱਗ ਪਈ ਜਿਵੇਂ ਕਿਸੇ ਨਾਲ ਗੱਲਾਂ ਕਰਦੀ ਹੋਵੇ।
ਜਾਏ ਖਾਣੇ ਦੀਆਂ ਘੋੜੀਆਂ ਜੋੜੀਆਂ ਤਾਂ ਨਹੀਂ ਸੀ ਮੰਗੀਆਂ, ਕਿਸੇ ਅੰਨ੍ਹੀ ਕਾਣੀ ਦਾ ਢੋਅ ਈ ਮੇਲ ਬਣਾ ਦਿੰਦਾ। 20 ਵਰ੍ਹੇ ਹੋ ਗਏ, ਮਾਰ ਕੋਈ ਕਸਰ ਛੱਡੀ ਐ ਮੈਂ ਖੂਹੀ ਟੋਭੀ ਪੈਣ ਦੀ? ਪੁੱਤ ਪਿੱਟਾ ਨਾ ਕੋਈ ਦੇਵੀ ਦੇਵਤਾ ਬੌੜਿਆ, ਨਾ ਕਿਸੇ ਪੀਰ ਫ਼ਕੀਰ ਨੇ ਸੁਣੀ। ਖ਼ਬਰੈ ਸਾਡਾ ਕੀ ਭੁੰਨ ਕੇ ਬੀਜਿਆ ਸੀ। ਅਕੇ 12 ਵਰ੍ਹੀ ਰੂੜੀ ਦੀ ਵੀ ਸੁਣੀ ਜਾਂਦੀ ਐ, ਪਰ ਸਾਡੀ ਤਾਂ ਕਿਸੇ ਔਤਰੇ ਨੇ 20 ਵਰ੍ਹਿਆਂ ਪਿੱਛੋਂ ਵੀ ਨਾ ਸੁਣੀ। ਲੋਕਾਂ ਦੇ ਸੱਤ-ਸੱਤ ਵਿਆਹੇ ਗਏ, ਪਰ ਮੇਰਾ ਇੱਕੋ, ਨ੍ਹੇਰ ਵੇ ਡਾਢਿਆ ਨ੍ਹੇਰ। ਸੁੱਖਾਂ ਸੁੱਖ-ਸੁੱਖ ਉਹਨੇ ਚੌਂ ਧੀਆਂ ਪਿੱਛੋਂ ਇੱਕ ਪੁੱਤ ਖੱਟਿਆ ਸੀ। ਜੱਗ ਵਿੱਚ ਆਪਣਾ ਸੀਰ ਪੈ ਗਿਆ ਸਮਝ ਕੇ ਉਹਨੇ ਉਹਦਾ ਨਾਂ ਜਗਸੀਰ ਰੱਖਿਆ। ਕਿੰਨਾ ਚਾਵਾਂ ਨਾਲ ਤੇ ਔਖਾਂ ਨਾਲ ਉਹਨੇ ਆਪਣੇ ਪੁੱਤ ਨੂੰ ਪਾਲਿਆ। ਪਰ ਜਦੋਂ ਅਗਾਂਹ ਵਧਣ ਦਾ ਵੇਲਾ ਆਇਆ ਤਾਂ ਜਿਵੇਂ ਬਿਧ ਮਾਤਾ ਨੇ ਨੰਦੀ ਨੂੰ ਆਖਿਆ, "ਨੰਦੀਏ, ਤੂੰ ਆਪਣੇ ਇਸ ਨਿਹਫਲ ਬੂਟੇ ਨੂੰ ਸਾਂਭ ਰੱਖ, ਇਹਨੂੰ ਫਲ ਲੱਗਣ ਦੀ ਰੁੱਤ ਮੈਂ ਨਹੀਂ ਆਉਣ ਦੇਣੀ।" ਪਰ ਬਿਧ ਮਾਤਾ ਤੋਂ ਵਿਹਰ ਕੇ ਵੀ ਨੰਦੀ ਨੇ ਕੀ-ਕੀ ਪਾਪੜ ਨਹੀਂ ਵੇਲੇ ਆਪਣੇ ਜਗਸੀਰ ਦਾ ਘਰ ਬੰਨ੍ਹਣ ਲਈ। ਜਿਹਦੀ ਕਦੇ ਪਿੱਠ ਨਹੀਂ ਸੀ ਵੇਖੀ, ਉਹਦੇ ਪੈਰ ਫੜੇ ਸਨ। ਫਿਰ ਵੀ ਉਹਦੀ ਕੋਈ ਪੇਸ਼ ਨਹੀਂ ਸੀ ਗਈ। ਜਗਸੀਰ ਦੀ ਉਮਰ ਹੁਣ ਦੋ ਉੱਤੇ 40 ਵਰ੍ਹਿਆਂ ਦੀ ਹੋ ਚੱਲੀ ਸੀ। ਅਜੇ ਤੱਕ ਨੰਦੀ ਤੋਂ ਕਿਤੇ ਹੱਥ ਨਹੀਂ ਸੀ ਪਿਆ। ਜਗਸੀਰ ਦੇ ਪਿਓ ਮਰੇ ਨੂੰ ਕੋਈ 15 ਵਰ੍ਹੇ ਹੋ ਗਏ ਸਨ। ਜਦੋਂ ਉਹ ਜਿਉਂਦਾ ਸੀ ਤਾਂ ਨੰਦੀ ਨੇ ਉਹਦੇ ਬਥੇਰੇ ਤਰਲੇ ਕੀਤੇ ਕਿ ਕਿਸੇ ਨੂੰ ਚਾਰ ਛਿੱਲੜ ਦੇ ਲੈ ਕੇ ਈ ਕੋਈ ਵਸੀਲਾ ਬਣਾ ਦੇਵੇ। ਪਰ ਉਹ ਆਪਣੇ ਧਰਮ ਦਾ ਪੂਰਾ ਸੀ ਤੇ ਉਸਨੇ ਨੰਦੀ ਦੀ ਕਦੇ ਨਾ ਸੁਣੀ। ਅਜਿਹੇ ਵੇਲੇ ਅੱਗੋਂ ਸਗੋਂ ਉਹ ਹਰਖ ਕੇ ਆਖਦਾ, "ਜਦ ਮੈਂ ਆਪਣੀਆਂ ਚਾਰੋਂ ਧੀਆਂ ਪੁੰਨ ਦਿੱਤੀਆਂ ਨੇ ਤਾਂ ਪੁੱਤ ਪਿੱਛੇ ਇਹ ਕਲੰਕ ਕਿਵੇਂ ਖੱਟ ਲਾਂ?" ਤੇ ਉਸਨੇ ਆਪਣੀ ਇਹ ਅੜੀ ਅਖੀਰਲੇ ਦਮ ਤੱਕ ਫੜੀ ਰੱਖੀ। ਉਂਜ ਭਾਵੇਂ ਕਿਵੇਂ ਨਾ ਕਿਵੇਂ ਨੰਦੀ ਇਹ ਸਾਰੀਆਂ ਗੱਲਾਂ ਵੀ ਨਜਿੱਠ ਲੈਂਦੀ, ਪਰ ਜਿਹੜਾ ਕਲੰਕ ਉਹ ਕਿਵੇਂ ਵੀ ਨਹੀਂ ਸੀ ਧੋ ਸਕਦੀ, ਉਹ ਉਹਦੇ ਪੇਕਿਆਂ ਦੀ ਅਣਹੋਂਦ ਸੀ। ਇਹ ਇੱਕ ਅਜਿਹਾ ਅਟਕਾਅ ਸੀ ਕਿ ਇਸੇ ਗੱਲ ਪਿੱਛੇ ਕਈ ਵਾਰੀ ਸਾਰੀ ਦੀ ਸਾਰੀ ਬਣੀ ਬਣਾਈ ਖੇਡ ਵਿਗੜ ਗਈ ਸੀ। ਜਦੋਂ ਵੀ ਕੋਈ ਵੇਖਣ ਵਾਲਾ ਆਉਂਦਾ ਤਾਂ ਲੋਕਾਂ ਦੀ ਚੁੱਕ 'ਚ ਆਇਆ ਸਭ ਤੋਂ ਪਹਿਲਾਂ ਇਹੋ ਗੱਲ ਪੁੱਛਦਾ, "ਮੁੰਡੇ ਦੇ ਨਾਨਕੇ ਕਿੱਥੇ ਆ?" ਨੰਦੀ ਕੀ ਦੱਸੇ, ਕਿੰਨੀ ਵਾਰੀ ਉਸਨੇ ਇਸੇ ਗੱਲ ਪਿੱਛੇ ਝੂਠ ਬੋਲਿਆ ਸੀ। ਪਰ ਭਾਨੀ ਮਾਰ ਜੇ ਅਜਿਹੇ ਝੂਠ ਚੱਲਣ ਦਿੰਦੇ ਹੁੰਦੇ ਤਾਂ ਸ਼ਾਇਦ ਕਿਸੇ ਦਾ ਕੋਈ ਵੀ ਕੁਆਰਾ ਨਾ ਰਹਿੰਦਾ। ਨੰਦੀ ਪੇਕਿਆਂ ਵਾਰੀ ਸੀ। ਜਗਸੀਰ ਦੇ ਪਿਓ ਨੇ ਭਾਵੇਂ ਉਹਨੂੰ ਜਿਉਂਦੇ ਜੀ ਕਦੇ ਇਹ ਗੱਲ ਚਿਤਾਰਨ ਨਹੀਂ ਸੀ ਦਿੱਤੀ, ਪਰ ਲੋਕਾਂ ਦੀ ਦੰਦ ਕਥਾ ਨੂੰ ਉਹ ਕਿਵੇਂ ਰੋਕ ਲੈਂਦਾ? ਮਾਰਦੇ ਦਾ ਤਾਂ ਬੰਦਾ ਹੱਥ ਫੜ ਲਏ, ਪਰ ਬੋਲਦੇ ਦੀ ਜੀਭ ਕਿੰਜ ਫੜੇ?
ਨੰਦੀ ਸਾਂਸੀਆਂ ਦੀ ਧੀ ਸੀ। ਉਹਦੇ ਮਾਪੇ ਪਤਾ ਨਹੀਂ ਕਿੱਧਰ ਮਰ ਖੱਪ ਗਏ ਸਨ। ਉਹਨਾਂ ਬਾਰੇ ਮੁੜ ਉਸ ਕਦੇ ਕੁਝ ਨਹੀਂ ਸੁਣਿਆ। ਜਦੋਂ ਨੰਦੀ ਨੂੰ ਇਹ ਬੀਤੀਆਂ ਗੱਲਾਂ ਯਾਦ ਆ ਜਾਂਦੀਆਂ ਤਾਂ ਉਹ ਹੁਣ ਵੀ ਕਈ ਵਾਰੀ ਸਾਰੀ-ਸਾਰੀ ਰਾਤ ਰੋਂਦੀ ਰਹਿੰਦੀ। ਫਿਰ ਜਦੋਂ ਅਜਿਹੇ ਪੱਥਰ-ਚਿੱਤ ਮਾਪਿਆਂ ਦਾ ਖ਼ਿਆਲ ਆਉਂਦਾ, ਜਿਨ੍ਹਾਂ ਉਹਦਾ ਮੁੜ ਕਦੇ ਮੂੰਹ ਵੀ ਨਹੀਂ ਸੀ ਵੇਖਿਆ, ਤਾਂ ਸਬਰ ਦਾ ਘੁੱਟ ਭਰ ਕੇ ਚੁੱਪ ਕਰ ਜਾਂਦੀ। ਨੰਦੀ ਤੇ ਜਗਸੀਰ ਦੇ ਪਿਓ ਦੀ ਆਪਣੀ ਇੱਕ ਇਸ਼ਕ ਕਹਾਣੀ ਸੀ। ਉਹਦੇ ਟੱਪਰੀਵਾਸ ਮਾਪੇ ਜਦੋਂ ਦੇਸ-ਪਰਦੇਸ ਕੱਛਦੇ ਇੱਧਰ ਆਏ ਤਾਂ ਨੰਦੀ ਦਾ ਜਗਸੀਰ ਦੇ ਪਿਓ ਨਾਲ ਮੇਲ ਹੋ ਗਿਆ। ਉਹ ਆਪਣੇ ਸਾਰੇ ਕਬੀਲੇ ਤੋਂ ਵਿਹਰ ਕੇ ਜਗਸੀਰ ਦੇ ਪਿਓ ਨਾਲ ਨੱਸ ਗਈ। ਸਾਂਸੀਆਂ ਦਾ ਸਾਰਾ ਲਾਣਾ ਉੱਠ ਕੇ ਜਦੋਂ ਉਹਨੂੰ ਭਾਲਣ ਚੜ੍ਹਿਆ ਤਾਂ ਉਹ ਆਪੇ ਹੀ ਉਹਨਾਂ ਕੋਲ ਆ ਗਈ ਤੇ ਇਹ ਗੱਲ ਅੱਜ ਤਾਈਂ ਵੀ ਪੁਰਾਣੇ ਬੁੱਢਿਆਂ ਨੂੰ ਨਹੀਂ ਸੀ ਭੁੱਲੀ ਕਿ ਉਹ ਕਿਵੇਂ ਘੱਗਰੀ ਦੀ ਲਾਂਗੜ ਮਾਰ ਕੇ, ਗੰਡਾਸਾ ਮੋਢੇ 'ਤੇ ਧਰ ਕੇ ਸ਼ੀਂਹਣੀ ਵਾਂਗ ਸਾਰਿਆਂ ਨੂੰ ਸਾਹਮਣੇ ਹੋ ਖੜੋਤੀ ਸੀ। ਉਹਦਾ ਇਹ ਰੁਖ਼ ਵੇਖ ਕੇ ਉਹਦੇ ਪਿਓ ਨੇ ਸਾਰਿਆਂ ਨੂੰ ਵਰਜ ਦਿੱਤਾ ਸੀ ਕਿ ਦੂਰੋਂ ਹੀ ਰੋਣੀ ਆਵਾਜ਼ ਵਿੱਚ ਉਸ ਡੱਕੇ ਤੋੜ ਕੇ ਸੁੱਟਦਿਆਂ ਆਖਿਆ ਸੀ, "ਆ ਲੈ ਨੰਦੀਏ, ਅੱਜ ਸਾਡੇ ਵੰਨਿਓਂ ਮਰ ਗਈ ਤੇ ਅਸੀਂ ਤੇਰੇ ਵੰਨਿਓਂ। ਜਿਹੜੇ ਖਾਤੇ ਮਰਜ਼ੀ ਐ ਜਾ ਪੈ, ਅਸੀਂ ਮੁੜ ਤੇਰਾ ਮੂੰਹ ਨਹੀਂ ਵੇਖਣ ਆਉਣਾ।" ਤੇ ਮੁੜ ਅੱਜ ਤਾਈਂ ਨਾ ਨੰਦੀ ਨੇ ਆਪਣੇ ਮਾਪਿਆਂ ਨੂੰ ਭਾਲਿਆ ਤੇ ਨਾ ਉਹਨਾਂ ਹੀ ਕਦੀ ਇਸ ਪਿੰਡ ਵੱਲ ਮੂੰਹ ਕੀਤਾ। ਨੰਦੀ ਨੂੰ ਇਹ ਸਭ ਯਾਦਾਂ ਜਿਵੇਂ ਵਿਸਰ ਗਈਆਂ ਸਨ, ਪਰ ਵੱਡੇ-ਵੱਡੇ ਫੱਟਾਂ ਦੇ ਨਿਸ਼ਾਨਾਂ ਵਾਂਗ ਅਜੇ ਵੀ ਇਹਨਾਂ ਦੇ ਨਿਸ਼ਾਨ ਸਾਫ਼ ਦਿਸਦੇ ਸਨ। ਉਹਦੇ ਪੇਕਿਆਂ ਵਾਰੀ ਹੋਣ ਸਦਕਾ ਹੀ ਉਹਦੀਆਂ ਚਾਰੇ ਧੀਆਂ ਚੰਗੇ ਘਰੀਂ ਨਹੀਂ ਸੀ ਵਿਆਹੀਆਂ ਗਈਆਂ। ਤਿੰਨਾਂ ਦੇ ਤਾਂ ਸਾਕ ਉੱਥੇ ਕਰਨੇ ਪਏ ਸਨ, ਜਿੱਥੇ ਮੁੰਡੇ ਕਈ ਵਰ੍ਹਿਆਂ ਦੇ ਰੁਕੇ ਹੋਏ ਸਨ। ਨੰਦੀ ਜਗਸੀਰ ਦੇ ਪਿਓ ਅੱਗੇ ਪਿੱਟ ਕੇ ਬਹਿ ਰਹੀ ਸੀ ਕਿ ਜਦੋਂ ਧੀਆਂ ਅਜਿਹੇ ਨਰਕ ਵਿੱਚ ਹੀ ਸੁੱਟਣੀਐਂ ਤਾਂ ਮੁੱਲ ਕਿਉਂ ਨਾ ਲਿਆ ਜਾਏ। ਜਦੋਂ ਲੋਕ ਮੂੰਹ ਅੱਡ ਕੇ ਆਪ ਮੰਗ ਲੈਂਦੇ ਸਨ, ਉਦੋਂ ਉਹਨਾਂ ਦਾ ਧਰਮ ਤੇ ਨੰਦੀ ਦੇ ਪੇਕਿਆਂ ਵਾਰੀ ਹੋਣ ਦੀ ਗੱਲ ਕਿੱਧਰ ਜਾਂਦੀ ਸੀ? ਜਦੋਂ ਲੋਕਾਂ ਦਾ ਕੋਈ ਧਰਮ ਨਹੀਂ ਤਾਂ ਅਸੀਂ ਕੋਈ ਇਹਦਾ ਠੇਕਾ ਲਿਆ? ਪਰ ਉਹ ਕਦੇ ਨਾ ਮੰਨਿਆ। ਉਹ ਸਗੋਂ ਅੱਗੋਂ ਆਪਣੇ ਧਰਮ ਗਿਆਨ ਘੋਟਣ ਲੱਗ ਪੈਂਦਾ, ਜਿਸ ਦੁਨੀਆ ਮਗਰ ਲੱਗ ਕੇ ਧਰਮ ਛੱਡ ਦਿੱਤਾ, ਉਹ ਕੋਈ ਬੰਦਾ? ਚੰਦਰਿਆ, ਜੇ ਤੂੰ ਹੀ ਮੇਰੀ ਗੱਲ ਮੰਨ ਲੈਂਦਾ ਤਾਂ ਹੁਣ ਨੂੰ ਸੁੱਖ ਨਾਲ ਵਿਹੜੇ ਨੂੰ ਭਾਗ ਨਾ ਲੱਗੇ ਹੁੰਦੇ। ਨੰਦੀ ਨੇ ਪਿਆਂ-ਪਿਆਂ ਜਿਵੇਂ ਜਗਸੀਰ ਦੇ ਪਿਓ ਨੂੰ ਸੰਬੋਧਨ ਕਰਦਿਆਂ ਆਖਿਆ।
ਕਿਸੇ ਪੋਤੇ ਤੋਂ ਸੀੜ੍ਹੀ ਨੂੰ ਹੱਥ ਲੁਆ ਕੇ ਤੁਰਦਾ ਤਾਂ ਗਤ ਹੋ ਜਾਂਦੀ, ਹੁਣ ਪਿਆ ਨਰਕਾਂ ਦੀ ਅੱਗ 'ਚ ਸੜਦਾ ਹੋਵੇਂਗਾ। ਦੱਸ ਤੇਰਾ ਧਰਮ ਤੈਨੂੰ ਕੀ ਤਾਰੂ? ਪਰ ਨਰਕ ਸ਼ਬਦ ਦਾ ਚੇਤਾ ਕਰਕੇ ਉਹਨੂੰ ਜਾਪਿਆ ਜਿਵੇਂ ਉਹਨੇ ਜਗਸੀਰ ਦੇ ਪਿਓ ਦਾ ਤਿਰਸਕਾਰ ਕੀਤਾ ਸੀ। ਇਹ ਖ਼ਿਆਲ ਆਉਂਦਿਆਂ ਹੀ ਉਹਦੇ ਚਿਹਰੇ ਦੀਆਂ ਸਾਰੀਆਂ ਝੁਰੜੀਆਂ ਵਿੱਚ ਚੀਸਾਂ ਪੈਣ ਲੱਗ ਪਈਆਂ ਤੇ ਅਸਮਾਨ ਉਹਨੂੰ ਅੱਗ ਵਰਗਾ ਦਿਸਣ ਲੱਗ ਪਿਆ। ਅਜਿਹੇ ਖ਼ਿਆਲਾਂ ਤੋਂ ਹੁਣ ਉਹਨੂੰ ਡਰ ਜਿਹਾ ਆਉਣ ਲੱਗ ਪਿਆ ਸੀ। ਉਸਨੇ ਪਾਸਾ ਪਰਤਿਆ ਤੇ ਚੁੰਨੀ ਨਾਲ ਮੂੰਹ ਢੱਕ ਕੇ ਚੁੱਪ ਕਰ ਗਈ। ਆਥਣੇ ਜਦੋਂ ਜਗਸੀਰ ਘਰ ਆਇਆ ਤਾਂ ਨੰਦੀ ਅਜੇ ਮੰਜੇ 'ਤੇ ਹੀ ਪਈ ਸੀ। "ਕੀ ਗੱਲ ਐ ਬੇਬੇ, ਅੱਜ ਵਰਤ ਰੱਖਣ ਦੀ ਸਲਾਹ ਐ?" ਜਗਸੀਰ ਨੇ ਠੰਡੇ ਹਾਰੇ ਵੱਲ ਨਿਗਾਹ ਮਾਰ ਕੇ ਆਖਿਆ। "ਜਦੋਂ ਬੇਬੇ ਸੀਵਿਆਂ 'ਚ ਜਾਂਦੀ ਰਹੀ, ਉਦੋਂ ਵਰਤ ਰੱਖ ਰੱਖ ਵੀ ਬਥੇਰਾ ਡੱਕ ਲਈ। ਕਿਸੇ ਨੇ ਨਹੀਂ ਤੇਰੇ ਮੂਹਰੇ ਥਾਲ ਪਰੋਸ ਕੇ ਧਰਨੇ।" ਨੰਦੀ ਨੇ ਮੋੜਵਾਂ ਜਵਾਬ ਦਿੱਤਾ। ਤੁਰਤ ਤਾਂ ਜਗਸੀਰ ਨੂੰ ਮੱਲੋ-ਮੱਲੀ ਹਾਸੀ ਆ ਗਈ, ਪਰ ਨਾਲ ਦੀ ਨਾਲ ਉਹਦਾ ਚਿੱਤ ਭੈੜਾ ਪੈ ਗਿਆ। ਨੰਦੀ ਦੀਆਂ ਆਥਣ ਉੱਗਣ ਦੀਆਂ ਅਜਿਹੀਆਂ ਗੱਲਾਂ ਤੋਂ ਉਹਨੂੰ ਹੁਣ ਅਕੇਵਾਂ ਜਿਹਾ ਹੋਣ ਲੱਗ ਪਿਆ ਸੀ। ਦਿਨੋਂ-ਦਿਨ ਨੰਦੀ ਦਾ ਇਹ ਸ਼ੁਦਾ ਵਧਦਾ ਜਾਂਦਾ ਸੀ। ਜਿੰਨਾ ਚਿਰ ਜਗਸੀਰ ਘਰ ਰਹਿੰਦਾ, ਆਨੀ-ਬਹਾਨੀ ਉਹ ਵਿੰਗੇ-ਟੇਢੇ ਢੰਗ ਨਾਲ ਇਹੋ ਗੱਲ ਛੇੜੀ ਰੱਖਦੀ। ਇਸੇ ਕਰਕੇ ਜਗਸੀਰ ਕਈ ਵਾਰ ਸਾਰਾ-ਸਾਰਾ ਦਿਨ ਤੇ ਕਦੇ-ਕਦੇ ਰਾਤ ਵੀ ਘਰ ਨਹੀਂ ਸੀ ਆਉਂਦਾ। ਪਰ ਨਾਲ ਹੀ ਨੰਦੀ ਦੀ ਅਜਿਹੀ ਤਰਸਯੋਗ ਹਾਲਤ ਵੀ ਉਹਦੇ ਤੋਂ ਜਰੀ ਨਹੀਂ ਸੀ ਜਾਂਦੀ। ਜਦੋਂ ਵੀ ਉਹ ਕੁਝ ਕੁਵੇਲਾ ਕਰ ਆਉਂਦਾ, ਨੰਦੀ ਉਹਨੂੰ ਮੁੜ-ਮੁੜ ਪੁੱਛਦੀ ਕਿ ਉਹ ਕਿੱਥੇ ਗਿਆ ਸੀ। ਇਸ ਪੁੱਛ-ਪੁਛਾਈ ਤੋਂ ਵੀ ਜਗਸੀਰ ਨੂੰ ਬੜਾ ਅਕੇਵਾਂ ਹੁੰਦਾ। ਅਖ਼ੀਰ ਉਹ ਸੋਚਦਾ, ਪਤਾ ਨਹੀਂ ਹੋਰ ਇੱਕ ਦੋ ਵਰ੍ਹੇ ਇਹਨੇ ਜਿਊਣਾ ਕਿ ਨਹੀਂ, ਹੁਣ ਕਾਹਦੇ ਪਿੱਛੇ ਇਹਨੂੰ ਦੁਖੀ ਕਰਨਾ। ਵਾਹ ਲੱਗਦੀ ਉਹ ਨੰਦੀ ਦੀਆਂ ਸਾਰੀਆਂ ਗੱਲਾਂ ਸੁਣ ਕੇ ਹਾਸੇ ਦੇ ਵਿੱਚ ਟਾਲ ਦਿੰਦਾ। ਨੰਦੀ ਨੂੰ ਪੂਰਾ ਭਰੋਸਾ ਸੀ ਕਿ ਉਹਦਾ ਜਗਸੀਰ ਕਪੁੱਤ ਨਹੀਂ। "ਬੇਬੇ, ਤੜਕੇ ਮੈਂ ਆਪਣੇ ਖੇਤ ਹਲ ਜੋੜਨਾ।" ਜਗਸੀਰ ਨੇ ਨੰਦੀ ਦਾ ਧਿਆਨ ਇੱਧਰੋਂ ਹਟਾਉਣ ਲਈ ਕਿਹਾ। ਆਪਣੇ ਖੇਤ ਦਾ ਨਾਂ ਸੁਣ ਕੇ ਬਿੰਦ ਕੁ ਤਾਂ ਨੰਦੀ ਚੁੱਪ ਕਰਕੇ ਪਈ ਰਹੀ, ਪਰ ਫੇਰ ਆਪ ਹੀ ਉੱਠ ਕੇ ਡੰਗੋਰੀ ਚੁੱਕਦਿਆਂ ਉਸ ਮਲਵੀਂ ਜੀਭ ਨਾਲ ਕਿਹਾ, "ਭਲੀ ਹੋਈ।" ਇਹ ਦਿਨ ਨੰਦੀ ਲਈ ਵਰ੍ਹੇ ਦਿਨਾਂ ਦੇ ਵਰਗਾ ਹੁੰਦਾ ਸੀ ਤੇ ਹੁਣ ਤੱਕ ਉਹ ਇਸ ਦਿਨ ਨੂੰ ਇੱਕ ਤਿਉਹਾਰ ਵਾਂਗ ਮਨਾਉਂਦੀ ਆਈ ਸੀ। ਇਸੇ ਕਰਕੇ ਉਹ ਚੁੱਪ-ਚਪੀਤੀ ਉੱਠ ਕੇ ਕੋਠੜੀ ਅੰਦਰ ਚਲੀ ਗਈ ਤੇ ਆਪਣੇ ਲੱਕੜ ਦੇ ਪੁਰਾਣੇ ਸੰਦੂਕ ਕੋਲ ਜਾ ਖਲੋਤੀ। ਆਲੇ ਵਿੱਚ ਪਏ ਛਿੱਕੂ ਵਿੱਚੋਂ ਉਸਨੇ ਟੋਹ-ਟੋਹ ਕੇ ਕੁੰਜੀ ਲੱਭੀ ਤੇ ਜੰਗਾਲ ਦੀ ਖਾਧੀ ਜਿੰਦਰੀ ਖੋਲ੍ਹਣ ਲੱਗ ਪਈ।
ਮੈਂ ਆਵਾਂ ਬੇਬੇ, ਜੇ ਜਿੰਦਰਾ ਨਹੀਂ ਖੁੱਲ੍ਹਦਾ ਤਾਂ? ਜਗਸੀਰ ਨੇ ਹਾਸੇ ਵਜੋਂ ਬਾਹਰੋਂ ਹੀ ਆਖਿਆ। ਪਰ ਨੰਦੀ ਚੁੱਪ ਕਰਕੇ ਕੁੰਜੀ ਨੂੰ ਜਿੰਦਰੀ ਵਿੱਚ ਭੌਂਦੀ ਰਹੀ। ਜਗਸੀਰ ਨੂੰ ਪਤਾ ਸੀ, ਹਰ ਹਾੜ੍ਹੀ ਸਾਉਣੀ ਸਾਲ ਵਿੱਚ ਦੋ ਵਾਰੀ ਉਹ ਇਸ ਜਿੰਦਰੀ ਨੂੰ ਖੋਲ੍ਹਦੀ ਸੀ ਤੇ ਉਸਨੇ ਜਗਸੀਰ ਨੂੰ ਵੀ ਕਦੇ ਇਸ ਸੰਦੂਕ ਦੇ ਨੇੜੇ ਨਹੀਂ ਸੀ ਆਉਣ ਦਿੱਤਾ। ਭਾਵੇਂ ਜਗਸੀਰ ਨੂੰ ਪਤਾ ਸੀ ਕਿ ਸੰਦੂਕ ਵਿੱਚ ਬਿਨਾਂ ਚਾਰ ਪੁਰਾਣੇ ਕੱਪੜਿਆਂ ਦੇ ਤੇ ਇੱਕ ਦੋ ਚਾਂਦੀ ਦੀਆਂ ਟੂਮਾਂ ਤੋਂ ਹੋਰ ਕੁਝ ਵੀ ਨਹੀਂ ਸੀ, ਪਰ ਤਦ ਵੀ ਉਹਦਾ ਜੀਅ ਕਈ ਵਾਰ ਕੀਤਾ ਸੀ ਕਿ ਇਹਨੂੰ ਖੋਲ੍ਹ ਕੇ ਵੇਖੇ ਕਿ ਨੰਦੀ ਨੇ ਇਸ ਵਿੱਚ ਕੀ ਲੁਕਾਇਆ ਹੋਇਆ ਸੀ। ਫਿਰ ਆਪੇ ਹੀ ਉਹਨੂੰ ਨੰਦੀ ਦੀ ਉਹ ਗੱਲ ਚੇਤੇ ਆ ਜਾਂਦੀ ਸੀ ਜੋ ਕਈ ਵਰ੍ਹੇ ਹੋਏ ਉਹਨੇ ਐਵੇਂ ਹਾੜ੍ਹੀ ਦੀ ਬਿਜਾਈ ਵੇਲੇ ਸੰਦੂਕ ਖੋਲ੍ਹਦਿਆਂ ਆਖੀ ਸੀ। ਜਦੋਂ ਜਗਸੀਰ ਉਹਦੇ ਸੰਦੂਕ ਖੋਲ੍ਹਦੀ ਦੇ ਕੋਲ ਜਾ ਖਲੋਤਾ ਤਾਂ ਉਹਨੇ ਕਿਹਾ ਸੀ, ਮੇਰੇ ਮਰੀ ਪਿੱਛੋਂ ਕੁਛ ਕਰੀਂ, ਪਰ ਮੇਰੇ ਜਿਉਂਦਿਆਂ ਜਿਉਂਦਿਆਂ ਇਸ ਸੰਦੂਕ ਨੂੰ ਹੱਥ ਨਾ ਲਾਈਂ। ਤੇ ਉਹ ਦਿਨ ਹੱਦ ਜਗਸੀਰ ਕਦੇ ਇਸ ਸੰਦੂਕ ਦੇ ਨੇੜੇ ਨਹੀਂ ਸੀ ਗਿਆ। ਪਲ ਕੁ ਪਿੱਛੋਂ ਨੰਦੀ ਹੱਥ ਵਿੱਚ ਇੱਕ ਚਾਂਦੀ ਦਾ ਰੁਪਈਆ ਲੈ ਕੇ ਬਾਹਰ ਆ ਗਈ ਤੇ ਜਗਸੀਰ ਨੂੰ ਫੜਾਉਂਦਿਆਂ ਬੋਲੀ, ਲੈ ਅਠਿਆਨੀ ਦੇ ਚੌਲ ਤੇ ਅਠਿਆਨੀ ਦੀ ਸ਼ੱਕਰ ਲੈ ਆ। ਮਗਰ ਹੁਣ ਦੋ ਹੀ ਰਹਿ ਗਏ, ਸਾਉਣੀ ਤਾਈਂ ਤਾਂ ਮਰਦੀ ਨਹੀਂ, ਉਦੋਂ ਪਿੱਛੋਂ ਇੱਕ ਬਚੂਗਾ, ਉਹਦਾ ਮੇਰੇ ਤੇ ਖੱਫਣ ਪਾ ਦੀਂ। ਤੈਨੂੰ ਮੈਂ 1 ਰੁਪਈਏ ਵਾਲਾ ਖੱਫਣ ਪਾ ਕੇ ਤੋਰੂੰ ਬੇਬੇ, ਜਗਸੀਰ ਨੇ ਮੁਸਕਰਾ ਕੇ ਕਿਹਾ। ਤੂੰ ਵੇਖੀਂ ਤਾਂ ਸਹੀ, ਤੇਰੇ ਤੇ ਦੁਸਾਲੇ ਪਾ ਕੇ ਤੇਰਾ ਐਸਾ ਬਮਾਨ ਕੱਢੂੰ ਬਈ ਦੁਨੀਆ ਪਈ ਦੇਖੇ। ਲੈ, ਪਾਈਂ ਚਾਹੇ ਨਾ ਪਾਈਂ, ਦੁਸਾਲਿਆਂ ਨਾਲ ਕਿਹੜਾ ਗਤ ਹੋ ਜੂ। ਨੰਦੀ ਦਾ ਰੁਖ਼ ਫਿਰ ਉਸ ਪਾਸੇ ਹੋਇਆ ਵੇਖ ਕੇ ਉਹ ਉੱਠ ਖੜੋਤਾ ਤੇ ਰੁਪਈਆ ਫੜ ਕੇ ਹੱਟੀ ਵੱਲ ਤੁਰ ਪਿਆ। ਇਸ ਤੋਂ ਅਗਲੀ ਵੀਡੀਓ ਦੇ ਵਿੱਚ ਅਸੀਂ ਜਿਹੜਾ ਅਗਲਾ ਭਾਗ ਹੈ ਉਹ ਕਰਾਂਗੇ। ਮੈਂ ਉਮੀਦ ਕਰਦੀ ਹਾਂ ਤੁਹਾਨੂੰ ਇਹ ਜਿਹੜਾ ਨਾਵਲ ਹੈ ਬਹੁਤ ਵਧੀਆ ਲੱਗੇਗਾ। ਧੰਨਵਾਦ ਜੀ।